ਅਕਾਲੀ ਤੇ ਬੀਜੇਪੀ ਦੀਆਂ ਜਿਹੜੀਆਂ ਗੱਠਜੋੜ ਦੀਆਂ ਚਰਚਾਵਾਂ ਜਿਹੜੀਆਂ ਬਹੁਤ ਹੀ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ। ਅੱਜ ਗੱਲਬਾਤ ਕਰਾਂਗੇ ਦੋਨਾਂ ਦਾ ਜਿਹੜਾ ਗੱਠਜੋੜ ਦੇ ਜਿਹੜੇ ਚਰਚਾਵਾਂ ਹੋ ਰਹੀਆਂ ਨੇ, ਸੂਤਰਾਂ ਤੋਂ ਜਿਹੜੀਆਂ ਖਬਰਾਂ ਆ ਰਹੀਆਂ ਨੇ, ਜਿਹੜੀ ਜਿਹੜਾ ਤੈਅ ਹੋ ਚੁੱਕਾ, ਪਰ ਸੀਟਾਂ ਨੂੰ ਲੈ ਕੇ ਜਿਹੜੀ ਸੀਟਾਂ ਦੀ ਵੰਡ ਨੂੰ ਲੈ ਕੇ ਜਿਹੜੀ ਚਰਚਾ ਜਿਹੜੀ ਉਹ ਚੱਲ ਰਹੀ ਆ। ਅਕਾਲੀ ਭਾਜਪਾ ਗੱਠਜੋੜ ਸੀਟਾਂ ਨੂੰ ਲੈ ਕੇ ਜਿਹੜਾ ਪੇਚਾ ਜਿਹੜਾ ਉਹ ਫਸਿਆ ਹੋਇਆ ਵਾ। ਇਹਨਾਂ ਸੀ ਸੀਟਾਂ ਤੇ ਜਿਹੜੀ ਅੜੀ ਭਾਰਤੀ ਜਨਤਾ ਪਾਰਟੀ ਜਿਹੜੀ ਅੜੀ ਹੋਈ ਆ, ਤੇ ਅੱਜ ਗੱਲਬਾਤ ਕਰਾਂਗੇ ਉਸੇ ਨੂੰ ਲੈ ਕੇ ਕਿ ਕਿਹਨਾਂ ਕਿਹਨਾਂ ਸੀਟਾਂ ਨੂੰ ਲੈ ਕੇ ਜਿਹੜੀ ਇਹਨਾਂ ਦੇ ਵਿੱਚ ਜਿਹੜੀ ਆ ਉਹ ਗੱਲਬਾਤ ਚੱਲ ਰਹੀ ਆ ਲੋਕ ਸਭਾ ਚੋਣਾਂ ਲਈ। ਹਾਲਾਂਕਿ ਭਾਰਤੀ ਜਨਤਾ ਪਾਰਟੀ ਨੇ ਕੌਮੀ ਪੱਧਰ ਤੇ ਜਿਹੜੀਆਂ ਆਪਣੇ ਉਮੀਦਵਾਰਾਂ ਦਾ ਜਿਹੜਾ ਐਲਾਨ ਕਰਨਾ ਜਿਹੜਾ ਸ਼ੁਰੂ ਕਰ ਦਿੱਤਾ, ਪਰ ਜਿਹੜੀਆਂ ਪੰਜਾਬ ਦੀਆਂ ਸੀਟਾਂ ਨੂੰ ਲੈ ਕੇ ਜਿਹੜੀ ਹਜੇ ਤੀਕਰ ਜਿਹੜੀ ਆ ਉਹ ਮਤਲਬ ਕਿ ਤੈਅ ਨਹੀਂ ਹੋਇਆ ਵਾ। ਅੱਜ ਇਸੇ ਗੱਲ ਨੂੰ ਲੈ ਕੇ ਅੱਜ ਤੁਹਾਡੇ ਨਾਲ ਜਿਹੜੀ ਆ ਉਹ ਚਰਚਾ ਕਰਾਂਗੇ, ਜਿਹੜੀਆਂ ਬੀਜੇਪੀ ਦੀਆਂ ਸੀਟਾਂ ਵਾ ਤੇ ਜਿਹੜੀਆਂ ਅਕਾਲੀ ਦੀਆਂ ਸੀਟਾਂ ਵਾ, ਕਿੱਥੋਂ ਕਿੱਥੋਂ ਜਿਹੜਾ ਕੌਣ ਜਿਹੜਾ ਵਾ ਉਹ ਲੜ ਸਕਦਾ ਵਾ, ਕਿਹਨਾਂ ਉਮੀਦਵਾਰਾਂ ਨੂੰ ਜਿਹੜਾ ਵਾ ਇਹ ਖੜੇ ਕਰ ਸਕਦੀ ਆ, ਅੱਜ ਉਹਨਾਂ ਨੂੰ ਲੈ ਕੇ ਜਿਹੜੀ ਵਾ ਚਰਚਾ ਕਰਾਂਗੇ। ਤੇ ਹੁਣ ਗੱਲ ਕਰਦੇ ਹਾਂ ਜਿਹੜੀਆਂ akali dal ਦੀਆਂ ਜਿਹੜੀਆਂ ਸੀਟਾਂ ਬਾਰੇ ਅਸੀਂ ਗੱਲਬਾਤ ਕਰਦੇ ਹਾਂ ਸਾਰੀ, ਜੋ ਕਿ ਕਾਫੀ ਦੇਰ ਤੋਂ ਗੱਠਜੋੜ ਨੂੰ ਲੈ ਕੇ ਚੱਲ ਰਿਹਾ ਸੀਗੀ। ਅਕਾਲੀ ਤੇ ਬੀਜੇਪੀ ਦੇ ਵਿੱਚ ਜਿਹੜਾ ਗੱਠਜੋੜ ਨੂੰ ਲੈ ਕੇ ਕਾਫੀ ਕਿਸਾਨੀ ਮੁੱਦੇ ਤੋਂ ਬਾਅਦ ਵੀ ਜਿਹੜਾ ਕਾਫੀ ਵਿਰੋਧ ਹੋ ਰਿਹਾ ਸੀਗਾ ਕਿ ਇਹ ਜਿਹੜੀ akali dal ਆ ਉਹ ਬੀਜੇਪੀ ਨੂੰ ਸਪੋਰਟ ਕਰਦੀ ਹੈ, ਤੇ akali dal ਨੇ ਜਿਹੜਾ ਵਾ ਗੱਠਜੋੜ ਜਿਹੜਾ ਵਾ ਪਿਛਲੀ ਵਾਰ ਜਿਹੜਾ ਤੋੜ ਦਿੱਤਾ ਸੀ, ਹੁਣ ਦੁਬਾਰਾ ਜਿਹੜਾ ਵਾ ਉਹ ਕਿਸਾਨੀ ਮੁੱਦਾ ਚੱਲ ਰਿਹਾ। ਹੁਣ ਹੁਣ ਦੇਖਣਾ ਹੋਏਗਾ ਕਿ akali dal ਦੀ ਜਿਹੜੀ ਪਹਿਲੀ ਸੀਟ ਅਨੰਦਪੁਰ ਅਨੰਦਪੁਰ ਸਾਹਿਬ ਦੀ ਗੱਲ ਕਰਦੇ, ਇਸ ਅਨੰਦਪੁਰ ਦੀ ਇਸ ਟਾਈਮ ਕੁਝ ਵੀ ਹਜੇ ਨਜ਼ਰ ਨਹੀਂ ਆ ਰਿਹਾ ਕਿ ਕਿਸ ਨੂੰ ਜਿਹੜੀ ਐਲਾਨ ਕਰ ਸਕਦੀ ਹੈ। ਦੂਸਰੀ ਅਸੀਂ ਗੱਲ ਕਰਦੇ ਹਾਂ ਬਠਿੰਡਾ ਤੋਂ, ਇਸ ਵੇਲੇ ਜਿਹੜੇ ਹਮ ਹਰਸਿਮਰਤ ਬਾਦਲ ਨੇ ਤੇ ਅਜੇ ਤੱਕ ਹਰਸਿਮਰਤ ਹੀ ਬਠਿੰਡਾ ਤੋਂ ਜਿਹੜੇ ਚੋਣ ਲੜ ਸਕਦੇ ਆ, ਜਿਹੜੇ ਫਾਈਨਲ ਨਹੀਂ ਹੋਇਆ ਇਸ ਦੇ ਇਸ ਦੇ ਬਾਰੇ ਵੀ। ਤੇ ਸੰਗਰੂਰ ਦੀ ਗੱਲ ਕਰਦੇ ਹਾਂ ਅਸੀਂ, ਸੰਗਰੂਰ ਪਿਛਲੀ ਵਾਰ ਜਿਮਨੀ ਚੋਣਾਂ ਤੇ akali dal ਨੇ ਰਾਜੋਆਣਾ ਦੀ ਭੈਣ ਨੂੰ ਉਮੀਦਵਾਰ ਜਿਹੜਾ ਐਲਾਨਿਆ ਸੀ, ਪਰ ਇਸ ਵਾਰ ਅਜੇ ਤੱਕ ਜਿਹੜੀ ਵਾ ਕੋਈ ਵੀ ਜਿਹੜੀ ਚਰਚਾ ਜਿਹੜੀ ਆ ਉਹ ਨਹੀਂ ਦੇਖਣ ਨੂੰ ਮਿਲ ਰਹੀ ਆ। ਜਲੰਧਰ ਜਿਮਨੀ ਚੋਣਾਂ ਦੀ ਗੱਲ ਕਰੀਏ ਤਾਂ ਜਲੰਧਰ ਨੂੰ ਹੌਟ ਸੀਟ ਮੰਨਿਆ ਜਾਂਦਾ। ਜਲੰਧਰ ਪਿਛਲੀ ਵਾਰ ਵੀ ਹੁਣ ਜਦੋਂ ਚੌਧਰੀ ਸੰਤੋਖ ਸਿੰਘ ਚੌਧਰੀ ਦੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਇਲੈਕਸ਼ਨ ਹੋਏ ਸੀਗੇ ਤੇ ਉਸ ਤੋਂ ਬਾਅਦ ਜਿਹੜਾ ਵਾ ਆਮ ਆਦਮੀ ਪਾਰਟੀ ਦੇ ਸੁਸ਼ੀਲ ਕੁਮਾਰ ਰਿੰਕੂ ਨੂੰ ਜਿਹੜਾ ਵਾ ਜਿੱਤ ਪ੍ਰਾਪਤ ਹੋਈ ਸੀ। ਤੇ ਹੁਣ ਦੁਬਾਰਾ ਜਿਹੜੇ ਜਿਮਨੀ ਚੋਣਾਂ ਜਲੰਧਰ ਦੀ ਗੱਲ ਕਰੀਏ ਤਾਂ ਪਿਛਲੀ ਵਾਰ ਹੁਣ ਜਿਹੜਾ ਇਹਨਾਂ ਦੇ ਜਲੰਧਰ ਦੀ ਗੱਲ ਕਰੀਏ ਤਾਂ ਇਸ ਤੋਂ ਜਿਹੜੇ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਆਮ ਆਦਮੀ ਪਾਰਟੀ ਦੇ ਐਮਪੀ ਨੇ, ਤੇ ਹੁਣ ਦੁਬਾਰਾ ਜਿਹੜੇ ਇਲੈਕਸ਼ਨ ਆਉਣ ਆਉਣ ਵਾਲੇ ਨੇ, ਹੁਣ akali dal ਜਿਹੜੀ ਜਿਮਨੀ ਚੋਣਾਂ 'ਚ ਭਾਜਪਾ ਨੇ ਜਿਹੜੀ akali dal ਛੱਡ ਛੱਡ ਤੇ ਆਏ ਇਕਬਾਲ ਸਿੰਘ ਅਟਵਾਲ ਨੂੰ ਜਿਹੜਾ ਉਮੀਦਵਾਰ ਬਣਾਇਆ ਸੀ, ਹੋ ਸਕਦਾ ਇਸ ਵਾਰ ਸਾਂਝਾ ਉਮੀਦਵਾਰ ਜਿਹੜਾ ਐਲਾਨਿਆ ਜਾਵੇ ਬੀਜੇਪੀ ਤੇ akali dal ਵੱਲੋਂ। ਤੇ ਹੁਣ ਸਸਪੈਂਸ ਹੀ ਹੈ ਇਸ ਇਸ ਵਕਤ, ਤੇ ਹੁਣ ਦੇਖਣਾ ਹੋਵੇਗਾ ਕਿ ਅੱਗੇ ਕੀ ਨਿਕਲ ਕੇ ਆਉਂਦਾ ਹੈ।
ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ ਤਾਂ ਪਿਛਲੀ ਵਾਰ akali dal ਵੱਲੋਂ ਦਰਬਾਰਾ ਸਿੰਘ ਗੁਰੂ ਉਮੀਦਵਾਰ ਸਨ, ਪਰ ਇਸ ਵਾਰ ਕੌਣ ਹੋਵੇਗਾ ਇਸ ਵੱਲ ਹਜੇ ਕੋਈ ਵੀ ਚਰਚਾ ਨਹੀਂ ਹੋ ਰਹੀ। ਹੁਣ ਦੇਖਣਾ ਹੋਵੇਗਾ ਕਿ ਕੌਣ ਉਮੀਦਵਾਰ ਜਿਹੜਾ ਉੱਥੋਂ ਜਿਹੜਾ ਫਤਿਹਗੜ੍ਹ ਸਾਹਿਬ ਤੋਂ ਜਿਹੜਾ ਐਲਾਨ ਕਰਦੇ ਨੇ। ਤੇ ਗੱਲ ਕਰਦੇ ਹਾਂ ਫਰੀਦਕੋਟ ਦੀ। ਪਿਛਲੀ ਵਾਰ akali dal ਵੱਲੋਂ ਗੁਲਜ਼ਾਰ ਸਿੰਘ ਰਣੀਕੇ ਸਨ, ਪਰ ਮੁਹੰਮਦ ਸਦੀਕ ਤੋਂ ਹਾਰ ਗਏ ਸਨ ਤੇ ਇਸ ਵਾਰ ਅਜੇ ਤੱਕ ਕੋਈ ਵੀ ਚਰਚਾ ਨਹੀਂ ਹੈ ਕਿ ਕੌਣ ਉਮੀਦਵਾਰ ਜਿਹੜਾ ਵਾ ਉਹ ਫਰੀਦਕੋਟ ਤੋਂ ਹੋ ਸਕਦਾ ਵਾ। ਤੇ ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਇਸ ਵੇਲੇ ਸੁਖਬੀਰ ਬਾਦਲ ਨੇ, ਹੋ ਸਕਦਾ ਹੈ ਕਿ ਦੁਬਾਰਾ ਵੀ ਉੱਥੋਂ ਜਿਹੜਾ ਵਾ ਉਹ ਸੁਖਬੀਰ ਬਾਦਲ ਹੀ ਜਿਹੜਾ ਵਾ ਫਿਰੋਜ਼ਪੁਰ ਤੋਂ ਲੜਨ, ਤੇ ਹਜੇ ਤੱਕ ਕੋਈ ਵੀ ਇੱਥੋਂ ਵੀ ਹਜੇ ਕੋਈ ਫਾਈਨਲ ਜਿਹੜਾ ਵਾ ਉਹ ਨਹੀਂ ਹੋਇਆ। ਤੇ ਹੁਣ ਗੱਲ ਕਰਦੇ ਹਾਂ ਖਡੂਰ ਸਾਹਿਬ ਦੀ। ਖਡੂਰ ਸਾਹਿਬ ਤੋਂ akali dal ਤੋਂ ਪਿਛਲੀ ਵਾਰ ਬੀਬੀ ਜਗੀਰ ਕੌਰ ਸਨ, ਪਰ ਕਾਂਗਰਸ ਤੇ ਜਸਵੀਰ ਸਿੰਘ ਡਿੰਪਾ ਤੋਂ ਹਾਰੇ ਹਾਰ ਗਏ ਸਨ। ਤੇ ਹੋ ਸਕਦਾ ਹੈ ਕਿ ਜੇਕਰ ਬੀਬੀ ਜਗੀਰ ਕੌਰ akali dal 'ਚ ਦੁਬਾਰਾ ਸ਼ਾਮਲ ਹੋ ਜਾਂਦੇ ਆ, ਹੋ ਸਕਦਾ ਕਿ ਦੁਬਾਰਾ ਜਿਹੜੇ ਉਮੀਦਵਾਰ ਜਿਹੜੇ ਆ ਉਹ ਐਲਾਨ ਦਿੱਤੇ ਜਾਣ। ਤੇ ਤੁਹਾਡੇ ਕੀ ਵਿਚਾਰ ਨੇ ਇਹਨਾਂ ਸੀਟਾਂ ਦੇ ਉੱਤੇ, ਕੌਣ ਕਿੱਥੋਂ ਲੜ ਸਕਦਾ ਤੇ ਕੌਣ ਉਮੀਦਵਾਰ ਹੋ ਸਕਦਾ ਕਿਹੜੀ ਜਗ੍ਹਾ ਤੋਂ? ਤੁਸੀਂ ਆਪਣੇ ਜਿਹੜੇ ਕਮੈਂਟ ਕਰਕੇ ਸਾਨੂੰ ਆਪਣੇ ਵਿਚਾਰ ਜ਼ਰੂਰ ਦੱਸਿਆ ਕਰੋ। ਲਗਾਤਾਰ ਅਸੀਂ ਤੁਹਾਨੂੰ ਹਰੇਕ ਜਿਹੜੀ ਚੋਣਾਂ ਨੂੰ ਲੈ ਕੇ ਜਿਹੜੀ ਅਪਡੇਟ ਦੇ ਰਹੇ ਹਾਂ, ਤੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿੱਥੋਂ ਕੌਣ ਲੜ ਸਕਦਾ ਹੈ ਤੇ ਕਿਹੜਾ ਉਮੀਦਵਾਰ ਜਿਹੜਾ ਵਾ ਸਹੀ ਆ ਉਹ ਲੜ ਸਕਦਾ ਹੈ ਤੇ ਕਿਹੜਾ ਉੱਥੇ ਜਿਹੜਾ ਉਮੀਦਵਾਰ ਐਲਾਨਿਆ ਜਾ ਸਕਦਾ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ, ਧੰਨਵਾਦ।